ਮਾਜਰਾ ਪ੍ਰਧਾ- ਪ੍ਰਧਾਨ ਬਲਾਕ ਕਾਂਗਰਸ ਦਿਹਾਤੀ ਰਾਜਪੁਰਾ। ਸਾਡੀ ਜੀ ਸਭ ਤੋਂ ਪਹਿਲੀ ਚੁਆਇਸ ਤਾਂ ਸਾਡੇ ਸਾਬਕਾ ਐਮ ਐਲ ਏ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ, ਉਹਨਾਂ ਦੀ ਹੈ, ਕਿਉਂਕਿ ਵੀਹ ਸਾਲ ਉਹ ਕੰਟੀਨਿਊ ਉਹਨਾਂ ਨੇ ਜ਼ਿਲ੍ਹੇ ਦੀ ਸੇਵਾ ਕੀਤੀ ਹੈ। ਵੀਹ ਸਾਲ ਪ੍ਰਧਾਨ ਰਹੇ ਜ਼ਿਲ੍ਹੇ ਦੇ, ਅਤੇ ਮਹਾਰਾਣੀ ਸਾਹਿਬ ਨੂੰ ਵੀ ਜਿੰਨੀ ਵਾਰੀ ਵੀ ਐਮ ਪੀ ਬਣੇ ਨਾ, ਉਹ ਸਭ ਇਹਨਾਂ ਦੀ ਬਦੌਲਤ ਹੈ, ਇਹਨਾਂ ਦੀ ਮਿਹਨਤ ਦੀ ਬਦੌਲਤ ਉਹ ਕੰਟੀਨਿਊ ਇੰਨੀ ਵਾਰੀ ਬਣੇ ਆ ਐਮ ਪੀ। ਅਤੇ ਸਾਡੀ ਤਾਂ ਇਹੀ ਹਾਈ ਕਮਾਂਡ ਨੂੰ ਇਹੀ ਗੁਜ਼ਾਰਿਸ਼ ਆ ਵੀ ਕਿ ਜਿਹੜਾ ਮਿਹਨਤੀ ਵਰਕਰ ਹੈ, ਜਿਹੜਾ ਵਰਕਰਾਂ ਦੇ ਵਿੱਚ ਰਹਿੰਦਾ ਹਰ ਟਾਈਮ, ਉਹਨੂੰ ਟਿਕਟ ਦਿੱਤੀ ਜਾਏ ਤਾਂ ਜੋ ਅਸੀਂ ਆਸਾਨੀ ਨਾਲ ਇਸ ਸੀਟ ਨੂੰ ਜਿੱਤ ਸਕੀਏ।
ਸਰ, ਡਾਕਟਰ ਗਾਂਧੀ ਨੂੰ ਵੀ ਜੁਆਇਨ ਹੋਏ ਨੇ ਕਾਂਗਰਸ ਦੇ ਵਿੱਚ, ਜੇ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ?
ਉਹ ਜੁਆਇਨ ਹੋਏ ਬਹੁਤ ਵਧੀਆ ਗੱਲ ਆ, ਪਰ ਟਿਕਟ ਜਿਹੜਾ ਅੱਜ ਜਿਹੜਾ ਜੁਆਇਨ ਹੋ ਰਿਹਾ, ਇੱਕ ਬੰਦਾ ਵੀਹ ਸਾਲ ਤੋਂ ਪੈਂਤੀ ਸਾਲ ਤੋਂ ਸੇਵਾ ਕਰ ਰਿਹਾ, ਉਹ ਹੱਕ ਤਾਂ ਉਹਨਾਂ ਦਾ ਬਣਦਾ। ਬਾਕੀ ਦੂਜੀ ਸਾਡੇ ਨੌ ਹਲਕੇ ਹੈ ਜੀ ਵਿਧਾਨ ਸਭਾ ਦੇ, ਨੌ ਵਿਧਾਨ ਸਭਾ ਹਲਕੇ ਦੇ ਵਿੱਚ ਪੁਰਾਣਾ ਕੋਈ ਬੰਦਾ ਨਹੀਂ ਮਿਲਿਆ ਇਹਨਾਂ ਨੂੰ, ਕੋਈ ਵਰਕਰ, ਉਹਨਾਂ ਨੂੰ ਗਾਂਧੀ ਵੀ ਲੱਭਿਆ। ਜੇ ਗਾਂਧੀ ਨੂੰ ਟਿਕਟ ਦੇਣਗੇ ਤੇ ਸਾਡੇ, ਮੈਂ ਇਕੱਲਾ ਨਹੀਂ, ਸਾਰੇ ਬਲਾਕ ਪ੍ਰਧਾਨ ਉਹਦਾ ਵਿਰੋਧ ਕਰਨਗੇ, ਮੈਂ ਸ਼ਰੇਆਮ ਕਹਿ ਰਿਹਾ। ਅਤੇ ਅਸੀਂ ਵਿਰੋਧ ਕਰਾਂਗੇ, ਬਿਲਕੁਲ ਨਹੀਂ ਨਾਲ ਚੱਲਾਂਗੇ। ਕੱਲ੍ਹ ਜੁੱਤੀਆਂ ਕੋ ਡੰਡੇ ਕੌਣ ਖਾਏਗਾ, ਕੌਣ ਸਾਡੇ ਮਗਰ ਕੌਣ ਖੜ੍ਹੇਗਾ? ਇਸ ਕਰਕੇ
ਹਾਈ ਹਾਈ ਕਮਾਂਡ ਨੂੰ ਆਪਣਾ ਫੈਸਲਾ ਸੁਣਾ ਦਿੱਤਾ ਤੁਸੀਂ ਵਰਕਰਾਂ ਨੇ?
ਹਾਂਜੀ, ਸਾਡਾ ਫੈਸਲਾ ਅਟੱਲ ਹੈ। ਜੇ ਪੁਰਾਣੇ ਵਰਕਰ ਨੂੰ ਟਿਕਟ ਦਿੰਦੇ, ਨੌ ਹਲਕੇ ਨੌ 'ਚੋਂ ਕਿਸੇ ਨੇ ਵੀ ਪੁਰਾਣੇ ਵਰਕਰ ਨੂੰ ਟਿਕਟ ਦਿੰਦੇ ਤਾਂ ਅਸੀਂ ਤੇ ਐਨ ਡਟ ਕੇ ਮਦਦ ਕਰਾਂਗੇ। ਹਰ ਬਿਲਕੁਲ ਵਧੀਆ, ਪਹਿਲਾਂ ਦੇਖਿਆ ਨਹੀਂ, ਪਹਿਲਾਂ ਰਿਹਾ ਨਹੀਂ ਉਹ ਐਮ ਪੀ।
ਪਰ ਗਾਂਧੀ ਕਹਿੰਦੇ ਵਧੀਆ ਬੰਦਾ।
ਉਹਨੂੰ ਉਹਨੂੰ ਕਹੋ ਸਾਡੇ ਪਿੰਡਾਂ 'ਚ ਆ ਕੇ ਸਾਡੇ ਪਿੰਡ, ਮੇਰਾ ਪਿੰਡ, ਮੈਂ ਬਲਾਕ ਪ੍ਰਧਾਨ ਹਾਂ, ਮੇਰਾ ਹੀ ਪਿੰਡ ਹੀ ਦੱਸ ਦਿਓ ਕਿੱਥੇ ਹੈ, ਬਾਕੀ ਹੋਰ ਗੱਲਾਂ ਛੱਡੋ।
ਆਇਆ ਕਿਤੇ ਫਿਰ ਤੁਹਾਨੂੰ ਫੋਨ ਆਇਆ ਗਾਂਧੀ ਦਾ?
ਬਿਲਕੁਲ ਮਤਲਬ ਨਹੀਂ ਜੀ, ਨਾ ਕਦੀ ਪਹਿਲਾਂ ਨਾ ਹੁਣ, ਨਾ ਕਦੀ ਸਾਡੇ ਪਿੰਡ ਪਹਿਲਾਂ ਚ ਪੰਜ ਸਾਲ ਰਿਹਾ, ਸਾਡੇ ਬਲਾਕ ਕਿਸੇ ਪਿੰਡ 'ਚ ਨਹੀਂ ਆਇਆ ਬਿਲਕੁਲ ਵੀ।
ਠੀਕ ਹੈ। ਤੇ ਕੀ ਲੱਗਦਾ ਹੁਣ ਸਾਰਾ ਵਿਰੋਧ ਕਰੋਗੇ ਗਾਂਧੀ ਦਾ?
ਬਿਲਕੁਲ ਜੀ ਬਿਲਕੁਲ, ਸ਼ਰੇਆਮ ਵਿਰੋਧ ਕਰਾਂਗੇ ਜੀ, ਕੋਈ ਸ਼ੱਕ ਨਹੀਂ। ਹਾਈ ਕਮਾਂਡ ਨੂੰ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਅਤੇ ਹੁਣ ਵੀ ਕਹਿ ਰਹੇ ਹਾਂ ਵੀ ਜੇ ਪੁਰਾਣੇ ਵਰਕਰ ਨੂੰ ਟਿਕਟ ਦਿਓਗੇ ਤਾਂ ਅਸੀਂ ਮਿਹਨਤ ਕਰਾਂਗੇ, ਹਰ ਪਟਿਆਲੇ ਦੀ ਸੀਟ ਐਨ ਜਿਤਾ ਕੇ ਭੇਜਾਂਗੇ। ਜੇ ਨਹੀਂ, ਜੇ ਉਹਨਾਂ ਨੇ ਗਾਂਧੀ ਨੂੰ ਟਿਕਟ ਦਿੱਤੀ ਤਾਂ ਰਿਜ਼ਲਟ ਉਹਨਾਂ ਦੇ ਸਾਹਮਣੇ ਹੋ ਜਾਣਾ, ਅਸੀਂ ਤਾਂ ਸਭ ਬਾਈਕਾਟ ਕਰਾਂਗੇ।
ਪੁਰਾਣੇ ਵਰਕਰ ਦਾ ਤੁਹਾਡਾ ਕੀ ਮਤਲਬ ਹੈ, ਕਿਹਨੂੰ ਟਿਕਟ ਮਿਲਣੀ ਚਾਹੀਦੀ ਹੈ?
ਕੋਈ ਵੀ ਇਹ ਸਭ ਤੋਂ ਪਹਿਲਾਂ ਵਰਕਰ ਸਾਡੇ ਹਰਦਿਆਲ ਸਿੰਘ ਕੰਬੋਜ ਜੀ ਹੈ, ਕਿਉਂ ਇੱਕ ਸਾਲ ਤੋਂ ਰਾਹੁਲ ਸਾਹਿਬ ਨੇ, ਹਾਈ ਕਮਾਂਡ ਨੇ, ਦਿੱਲੀ ਵਾਲੀ ਨੇ ਵੀ, ਹਰ ਇੱਥੇ ਲੋਕਲ ਹਾਈ ਕਮਾਂਡ ਨੇ ਵੀ ਇਹਨਾਂ ਨੂੰ ਲਾਰਾ ਲਾਇਆ ਹੋਇਆ। ਲਾਰਾ ਲਾਉਣ ਦੀ ਕੀ ਲੋੜ ਸੀ? ਹੁਣ ਪਿੱਛੇ ਜੇ ਸਮਰਾਲੇ ਰੈਲੀ ਹੋਈ ਜੀ, ਸਾਡੇ ਆਲ ਇੰਡੀਆ ਦੇ ਪ੍ਰਧਾਨ ਸਾਹਿਬ ਆਏ ਸੀ, ਉੱਥੇ ਰੈਲੀ ਹੋਈ ਤਾਂ ਸਾਰੇ ਜਿੰਨੇ ਵੀ ਵਿਧਾਨ ਸਭਾ ਹਲਕੇ ਆ ਆਪਣੇ ਪੰਜਾਬ ਦੇ, ਉਹਨਾਂ ਨੂੰ ਦੋ ਦੋ ਬੱਸਾਂ ਲਾਈਆਂ ਗਈਆਂ, ਢਾਈ ਢਾਈ ਸੌ ਬੰਦਾ, ਜਦ ਕਿ ਉਸ ਟਾਈਮ ਸਾਨੂੰ ਪੱਚੀ ਬੱਸਾਂ ਲਾਈਆਂ, ਅਸੀਂ ਪੱਚੀ ਦੀਆਂ ਪੱਚੀ ਭਰ ਕੇ ਭੇਜੀ। ਇਸ ਤੋਂ ਪਹਿਲਾਂ ਜਦ ਰਾਹੁਲ ਜੀ ਦੀ ਪੈਦਲ ਯਾਤਰਾ ਸੀ, ਜਦ ਕਿ ਸਾਡੇ ਸਤਿਕਾਰਯੋਗ ਹਰਦਿਆਲ ਸਿੰਘ ਜੀ ਇਹ ਬਾਹਰ ਸੀ, ਇਹਨਾਂ 'ਤੇ ਪਰਚਾ ਦਰਜ ਸੀ, ਉਹਦੇ ਕਰਕੇ ਬਾਹਰ ਸੀ, ਉਰੇ ਹੈ ਨਹੀਂ ਸੀ ਲੋਕ। ਫਿਰ ਵੀ ਸਾਨੂੰ ਇੱਥੇ ਰਾਜਾ ਵੜਿੰਗ ਸਾਹਿਬ ਇੱਥੇ ਆਏ, ਉਹਨਾਂ ਨੇ ਸਾਨੂੰ ਸਾਰੇ ਵਰਕਰਾਂ ਨੂੰ ਇਕੱਠਾ ਕੀਤਾ ਇਹਦੇ ਮੇਰੀ ਪ੍ਰਧਾਨਗੀ ਦੇ ਵਿੱਚ। ਔਰ ਅਸੀਂ ਰਾਜਪੁਰੇ ਦੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਇਕੱਠ ਸਾਡਾ ਸੀ। ਔਰ ਰਾਹੁਲ ਸਾਹਿਬ ਨੇ ਸ਼ਾਬਾਸ਼ ਸਾਨੂੰ ਸ਼ਾਬਾਸ਼ ਦੇ ਕੇ ਗਏ, ਵਾਕਿਆ ਵੀ ਤੁਹਾਡਾ ਬੌਸ ਇੱਥੇ ਨਹੀਂ, ਫਿਰ।